ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹੁਣ ਬਹੁਤ ਕਿਸਾਨ ਭਰਾਵਾਂ ਦੇ ਫੋਨ ਮੈਸੇਜ ਆ ਰਹੇ ਹੈਗੇ, ਉਹ ਕਹਿੰਦੇ ਬਾਈ ਝੋਨਾ ਨਿਸਰ ਗਿਆ, ਸਾਰਾ ਬੂਰ ਝੜ ਗਿਆ ਤੇ ਹੁਣ ਕਿਹੜੀ ਸਪਰੇਅ ਕਰੀਏ? ਮੇਰੇ ਭਰਾਵੋ, ਸਪਰੇਅ ਕੋਈ ਮਰਜ਼ੀ ਕਰ ਲਓ। ਸਪਰੇਹਾਂ 'ਚ ਜੇ ਮੈਂ ਤੁਹਾਨੂੰ ਬ੍ਰਾਂਡ ਦਾ ਨਾਮ ਲੈ ਕੇ ਦੱਸੂਗਾ, ਕੋਈ ਬਾਹਲਾ ਐਂ ਨਹੀਂ ਹੈਗਾ ਵੀ ਤੁਹਾਡਾ ਝੋਨਾ ਉਹ ਬਾਹਲਾ ਨਜਾਇਜ਼ ਝਾੜ ਦੇ ਜੂ ਉਹਦੇ ਨਾਲ। ਜਿੱਥੇ ਤੁਹਾਡਾ ਮਨ ਖੜਦਾ, ਜਿਹੜੀ ਤੁਹਾਨੂੰ ਸਹੀ ਭਾਅ ਰੇਟ 'ਚ ਮਿਲਦੀ ਆ, ਲੈ ਕੇ ਸਪਰੇਅ ਪਾ ਲਓ। ਵੀ ਮੇਰਾ ਭਰਾ, ਅੰਨੇ ਦੀ ਸੇ ਸਪਰੇਅ ਨਾ ਕਰੋ ਵੀ ਜੇ ਗੁਆਂਢੀ ਨੇ ਸਪਰੇਅ ਕਰਤੀ ਤਾਂ ਆਪਾਂ ਵੀ ਕਰਨੀ ਕਰਨੀ ਆ। ਅਤੇ ਕਰਨੀ ਆ, ਆਪਦੇ ਝੋਨੇ ਨੂੰ ਦੇਖੋ, ਸ਼ਾਮ ਸਵੇਰੇ ਆਪਦਾ ਖੇਤ ਗੇੜਾ ਮਾਰੋ। ਐਂ ਥੋੜ੍ਹੀ ਆ ਵੀ ਜੇ ਗੁਆਂਢੀ ਨੇ ਸਪਰੇਅ ਕਰਤੀ ਤਾਂ ਅਸੀਂ ਵੀ ਬਸ ਜੀ ਕਰਨੀ ਕਰਨੀ ਆ, ਬਸ ਉਹਨੇ ਤਾਂ ਕਰਤੀ, ਅਸੀਂ ਕੰਮ ਨਿਬੇੜ ਦਈਏ। ਐਂ ਥੋੜ੍ਹੀ ਕੰਮ ਹੁੰਦਾ ਯਾਰ। ਆਪਾਂ ਜਦੋਂ ਖੇਤੀ ਕਰਨੀ ਆ, ਫਿਰ ਆਪਾਂ ਕੋਈ ਹੋਰ ਕੰਮ ਤਾਂ ਕੋਈ ਕਰਨਾ ਨਹੀਂ ਗਾ, ਕਰਨੀ ਤਾਂ ਇਕੱਲੀ ਖੇਤੀ ਹੀ ਹੈਗੀ। ਅਤੇ ਫਿਰ ਉਹ ਆਪਦਾ ਖੇਤ ਦੇਖੋ, ਨਿਰੀਖਣ ਕਰੋ, ਦੇਖੋ ਜੇ ਕੋਈ ਬਿਮਾਰੀ ਹੈਗੀ ਆ ਤਾਂ ਕਰ ਦਿਓ। ਹੁਣ ਵਿੱਚ ਪਾਇਆ ਭਰਾਵਾਂ ਦਾ ਫੋਨ ਆਉਂਦੇ ਆ ਕਿ ਬਾਈ ਵਿੱਚ ਫੰਗੀ ਸਾਈਡ ਵੀ ਪਾ ਦਈਏ, ਵਿੱਚ ਸੁੰਡੀ ਵਾਲੀ ਸਪਰੇਅ ਵੀ ਪਾ ਦਈਏ, ਵਿੱਚ ਤੇਲ ਵਾਲੀ ਪਾ ਕੇ ਯਾਰ ਆਹ ਲਾਸਟ ਸਪਰੇਅ ਆ, ਕਰਕੇ ਕੰਮ ਨਿਬੇੜ ਦਿੰਦੇ ਆਗੇ। ਬਾਈ ਕੰਮ ਨਿਬੇੜਨ ਵਾਲਾ ਤਾਂ ਆਪਣਾ ਸੌਦਾ ਹੀ ਨਹੀਂ ਯਾਰ, ਇਹ ਤਾਂ ਆਪਣੀ ਖੇਤੀ ਆ। ਹੁਣ ਕਦੇ ਬੈਂਕ 'ਚ ਜਿਹੜੇ ਮੁਲਾਜ਼ਮ ਲੱਗੇ ਹੋਏ ਆ, ਉਹਨਾਂ ਨੇ ਕਦੇ ਕਿਹਾ ਹੈਗਾ ਵੀ ਆਹ ਅੱਜ ਨਿਬੇੜ ਦਿਓ ਕੰਮ, ਨਿਬੇੜ ਕੇ ਚਲੋ ਵਿਹਲੇ ਹੋ? ਯਾਰ ਇਹ ਵਿਹਲੇ ਹੋਣ ਵਾਲਾ ਸਿਸਟਮ ਆਪਾਂ ਨੂੰ ਖਤਮ ਕਰਨਾ ਪਊਗਾ ਜੇ ਆਪਦੀ ਖੇਤੀ ਕਰਨੀ ਆ। ਆਪਦੇ ਖੇਤ ਜਾਓ, ਗੇੜਾ ਮਾਰੋ, ਦੇਖੋ ਵੀ ਕੀ ਸਿਸਟਮ ਆ, ਕਾਹਦੀ ਕਾਹਦੀ ਆਪਣੇ ਜੇ ਕੋਈ ਫੰਗਸ ਦੀਂਦੀ ਆ ਤਾਂ ਫੰਗੀ ਸਾਈਡ ਪਾ ਦਿਓ, ਜੇ ਕਿਤੇ ਸੁੰਡੀ ਥਿਆਉਂਦੀ ਤਾਂ ਸੁੰਡੀ ਵਾਲੀ ਪਾ ਦਿਓ। ਹੁਣ ਵੈਸੇ ਸੁੰਡੀ ਤਾਂ ਹਜੇ ਦਸ ਦਿਨ ਪੈਂਦੀ ਵੀ ਹੈ ਨਹੀਂ ਗੀ, ਟਾਈਮ ਲੰਘ ਗਿਆ ਸੁੰਡੀ ਦਾ। ਅਤੇ ਜੇ ਕਿਤੇ ਤੇਲਾ ਥਿਆਉਂਦਾ ਗਾ ਤਾਂ ਤੇਲੇ ਵਾਲੀ ਵੀ ਵਿੱਚ ਪਾ ਦਿਓ। ਅਤੇ ਵੀ ਜੇ ਨਹੀਂ ਕੁਛ ਹੈਗਾ ਤਾਂ ਹਜੇ ਖੜ੍ਹ ਜਾਓ, ਕੋਈ ਆਪਾਂ ਨੂੰ ਖਰਚਾ ਕਰਨ ਦਾ ਕੋਈ ਕਾਹਲ ਨਾ ਕਰੋ। ਜੇ ਕੁਛ ਹੋਇਆ ਝੋਨੇ 'ਚ ਤਾਂ ਆਪਾਂ ਕਰ ਲਾਂਗੇ, ਜੇ ਕੁਛ ਹੈ ਹੀ ਨਹੀਂ ਗਾ ਫਿਰ ਆਪਾਂ ਨੂੰ ਕੀ ਫਾਇਦਾ ਹਜੇ ਖੜ੍ਹਨ 'ਚ ਕੀ ਫਾਇਦਾ? ਮੇਰੇ ਹਿਸਾਬ 'ਚ ਤਾਂ ਕੋਈ ਐਡੀ ਕਾਹਲ ਨਾ ਕਰਿਆ ਕਰੋ, ਐਂ ਨਾ ਕਿਹਾ ਕਰੋ ਵੀ ਕੰਮ ਨਿਬੇੜ ਕੇ ਵਿਹਲੇ ਹੋਈਏ। ਕੰਮ ਕਾਹਦੀ ਖਾਤਰ ਨਿਬੇੜਨਾ? ਵਿਹਲੇ ਹੋ ਕੇ ਕਿੱਥੇ ਜਾਣਾ ਗਾ? ਇੱਥੇ ਹੀ ਰਹਿਣਾ। ਜਾਂ ਤਾਂ ਆਪਾਂ ਕਿਸੇ ਪਾਸੇ ਜਾਣਾ ਹੋਵੇ ਫਿਰ ਤਾਂ ਆਪਾਂ ਕਹੀਏ। ਆਪਦੇ ਖੇਤ ਜਾਓ, ਤੜਕੇ ਹੱਥ ਨੇ ਗੇੜਾ ਮਾਰ ਕੇ ਝੋਨਾ ਦੇਖੋ, ਵਿੱਚੋਂ ਫਰੋਲੋ, ਦੇਖੋ ਉਹਦੇ ਵਿੱਚ ਜੇ ਕਿਤੇ ਕੋਈ ਨੁਕਸ ਥਿਆਉਂਦਾ ਗਾ, ਉਹਦੇ ਬਾਰੇ ਵਿਚਾਰ ਕਰੋ। ਹੁਣ ਤਾਂ ਯਾਰ YouTube 'ਤੇ ਬਹੁਤ ਕੁਛ ਪਾਈ ਜਾਂਦੇ ਹੈਗੇ, ਹੁਣ ਤਾਂ ਬਿੰਦੇ ਝੱਟੇ ਵੀਡੀਓਆਂ ਚੜ੍ਹਦੀਆਂ ਨੇ, ਹਰ ਇੱਕ ਮਿੰਟ 'ਤੇ ਵੀਡੀਓ ਚੜ੍ਹਦੀ ਹੈਗੀ। ਐਂ ਤਾਂ ਹੈ ਨਹੀਂ ਵੀ ਹੁਣ ਕੋਈ ਅਣਜਾਣ ਆ, ਹਰੇਕ ਦੇ ਮੋਬਾਇਲ 'ਚ ਜੇ ਜੇਬ 'ਚ ਮੋਬਾਇਲ ਆ, ਵਿੱਚ ਨੈੱਟ ਆ। ਪਹਿਲਾਂ ਤਾਂ ਚੱਲ ਆਪਣੇ ਬਾਪੂ ਵਰਗੇ ਮੱਥਾ ਮਾਰਦੇ ਸੀ, ਬਾਣੀਏ ਨੂੰ ਪੁੱਛ ਕੇ ਪਾਉਂਦੇ ਸੀ। ਹੁਣ ਆਪਾਂ ਨੂੰ ਤਾਂ ਬਾਣੀਏ ਨੂੰ ਪੁੱਛਣ ਦੀ ਵੀ ਨਹੀਂ ਲੋੜ, ਸਪਰੇਹਾਂ ਵਾਲੇ ਨੂੰ ਵੀ ਨਹੀਂ ਪੁੱਛਣ ਦੀ ਲੋੜ। ਆਪਾਂ ਤਾਂ ਪੜ੍ਹੇ ਲਿਖੇ ਆ ਯਾਰ, ਮਾੜਾ ਮੋਟਾ ਦੇਖ ਵਿਚਾਰ ਕੇ ਖੇਤੀ ਕਰੋ। ਐਂ ਥੋੜ੍ਹੀ ਆ ਵੀ ਹੁਣ ਜੇ ਗੁਆਂਢੀ ਨੇ ਸਪਰੇਅ ਕਰਨ ਲੱਗ ਗਿਆ ਤਾਂ ਆਪਾਂ ਵੀ ਨਿਬੇੜੋ ਕੰਮ ਯਾਰ, ਹੁਣ ਬਸ ਵਿਹਲੇ ਹੋਵਾਂਗੇ। ਐਂ ਥੋੜ੍ਹੀ ਆ ਵੀ ਅੱਖਾਂ 'ਚ ਵੱਜਣੀ ਹਟਾਉਣੀ ਆ ਘਰੋਂ। ਯਾਰ ਇਹਨੂੰ ਦੇਖੋ, ਫਰੋਲੋ ਫਸਲ ਆਪਣੀ, ਕੋਈ ਆਪਾਂ ਨੂੰ ਸੰਗ ਨਹੀਂ ਖੇਤ ਗੇੜਾ ਮਾਰਨ ਦੀ।
ਵੀ ਆਪਦੇ ਖੇਤ ਆਓ, ਦੇਖੋ, ਚਾਰ ਚੁਫੇਰੇ ਵੱਟਾਂ ਉੱਤੇ ਦੀ ਗੇੜਾ ਦਿਓ, ਨਾਲੇ ਤਾਂ ਆਪਾਂ ਨੂੰ ਫਸਲ ਦਾ ਪਤਾ ਲੱਗੂ ਵੀ ਕਿਵੇਂ ਆਪਣੀ ਕਿੱਥੋਂ ਮਾੜੀ ਆ, ਕਿੱਥੋਂ ਚੰਗੀ ਆ। ਅਤੇ ਹੁਣ ਵਿੱਚ ਭਰਾ ਕਹਿੰਦੇ ਆ ਬਾਈ ਵਿੱਚ ਤੇਰਾਂ ਜੀਰੋ ਪੰਤਾਲੀ ਪਾ ਦਈਏ, ਵਿੱਚ ਬੋਰਨ ਪਾ ਦਈਏ, ਨਾਲੇ ਤੇਲ ਵਾਲੀ ਪਾ ਦਿੰਦੇ ਹਾਂ, ਨਾਲੇ ਸੁੰਡੀ ਵਾਲੀ ਪਾ ਦਿੰਦੇ ਹਾਂ, ਫੰਗੀ ਸਾਈਡ ਪਾ ਦਿੰਦੇ ਹਾਂ। ਉਹ ਭਰਾ ਮੇਰਾ, ਜੇ ਤੈਨੂੰ ਸਾਰੀਆਂ ਦਵਾਈਆਂ ਇਕੱਠੀਆਂ ਕਰਕੇ ਤੇਰੇ ਅੰਦਰ ਸਿੱਟ ਦਈਏ, ਤੈਨੂੰ ਕੋਈ ਤਾਪ ਦੀ, ਤੈਨੂੰ ਚੜ੍ਹਿਆ ਤੈਨੂੰ ਤਾਪ ਆ, ਦਵਾਈ ਤੈਨੂੰ ਖੰਘ ਦੀ ਵੀ ਵਿੱਚ ਹੀ ਦੇ ਦਈਏ, ਦਵਾਈ ਤੈਨੂੰ ਜ਼ੁਕਾਮ ਦੀ ਵੀ ਵਿੱਚ ਹੀ ਦੇ ਦਈਏ, ਦਵਾਈ ਤੈਨੂੰ ਹੋਰ ਦਰਦ ਦੁਰਦ ਵਾਲੀਆਂ ਗੋਲੀਆਂ ਵੀ ਤੈਨੂੰ ਵਿੱਚ ਹੀ ਖਵਾ ਦਈਏ, ਉਹ ਤੈਨੂੰ ਨੁਕਸਾਨ ਹੀ ਕਰਨਗੀਆਂ, ਤੇਰਾ ਫਾਇਦਾ ਥੋੜ੍ਹੀ ਕਰਨਗੀਆਂ। ਹੁਣ ਕਿੰਨੇ ਭਰਾਵਾਂ ਦੇ ਹੁਣ ਫੋਟੋਆਂ ਨੈੱਟ 'ਤੇ ਆਪਾਂ ਆਮ ਦੇਖਦੇ ਹਾਂ ਵੀ ਜ਼ਿਆਦੇ ਮਿਕਸ ਦਵਾਈਆਂ ਕਰਕੇ ਪਾਉਣ ਕਰਕੇ ਝੋਨੇ ਦੀਆਂ ਤਾਹਾਂ ਤੋਂ ਨੋਕਾਂ ਸੜ ਗਈਆਂ। ਫਾਇਦਾ ਕਰਦੇ ਕਰਦੇ ਆਪਾਂ ਯਾਰ ਆਪਦਾ ਨੁਕਸਾਨ ਕਰ ਲੈਂਦੇ ਹੈਗੇ। ਹੁਣ ਇੰਨੀਆਂ ਦਵਾਈਆਂ ਦਾ ਘੋਲ ਕਰਕੇ ਪਾਉਂਗੇ, ਕੋਈ ਬਾਹਲਾ ਚੰਗਾ ਨਹੀਂ ਹੈਗਾ। ਜਿਹੜੀਆਂ ਦਵਾਈਆਂ ਇੱਕ ਦੋ ਰਲਦੀਆਂ, ਉਹਨਾਂ ਦੇ ਬਾਰੇ ਨੈੱਟ 'ਤੇ ਪੜ੍ਹੋ, ਸਰਚ ਕਰੋ ਵੀ ਕਿਹੜੀ ਦਵਾਈ ਕਿੱਥੇ ਕਿਹਦੇ ਨਾਲ ਰਲਦੀ ਹੈਗੀ ਅਤੇ ਉਹ ਆਪਾਂ ਸਪਰੇਅ ਕਰੀਏ। ਹੁਣ ਐਂ ਥੋੜ੍ਹੀ ਹੈਗਾ ਵੀ ਚਲੋ ਹੁਣ ਛਿੜਕਣ ਤਾਂ ਲੱਗੇ ਹਾਂ, ਵਿੱਚ ਹੀ ਤੇਰਾਂ ਜੀਰੋ ਪੰਤਾਲੀ ਸੁੱਟ ਦਿਓ, ਉਹਦੇ ਨਾਲ ਦਾਣੇ ਮੋਟੇ ਹੋ ਜਾਣਗੇ, ਵਿੱਚ ਹੀ ਬੋਰਨ ਪਾ ਦਿਓ, ਉਹਦੇ ਨਾਲ ਉਹ ਹੋ ਜੂਗਾ, ਕੁਆਲਿਟੀ ਬਣ ਜੂ ਝੋਨੇ ਦੀ, ਐਂ ਹੋ ਜੂ, ਫਲਾਨਾ ਹੋ ਜੂ। ਐਂ ਥੋੜ੍ਹੀ ਗੱਲਾਂ ਬਣਦੀਆਂ ਹੁੰਦੀਆਂ ਯਾਰ। ਜਦੋਂ ਆਪਾਂ ਖੇਤੀ ਕਰਨੀ ਆ, ਰੀਝ ਨਾਲ ਕਰੋ ਯਾਰ, ਗੇੜਾ ਦਿਓ, ਆਪਦੀ ਫਸਲ ਦੇਖੋ। ਜੇ ਕੋਈ ਨੁਕਸ ਹੈਗਾ ਤਾਂ ਉਹਦੇ ਉੱਤੇ ਕਰੋ, ਜੇ ਕੋਈ ਹੈ ਨਹੀਂ ਨੁਕਸ ਫਿਰ ਕਾਹਦੀ ਖਾਤਰ ਕਰਨਾ ਗਾ, ਫਿਰ ਆਪਾਂ ਉਹੀ ਹਿਸਾਬ ਦੀ ਖਰਚਾ ਕਰੋ। ਹੁਣ ਜੇ ਹੁਣ ਤੇਲਾ ਹੈ, ਚੱਲ ਤੇਲੇ ਦੇ ਮੂਹਰੇ ਚਾਂਸ ਬਣਦੇ ਆ, ਜੇ ਮੌਸਮ ਠੰਡਾ ਹੁੰਦਾ ਤੇਲੇ ਦੇ ਚਾਂਸ ਬਣਦੇ ਹੈਗੇ, ਜੇ ਮੌਸਮ ਕੁਛ ਵੀ ਲਾ ਲਓ, ਉਸ ਹਿਸਾਬ ਨਾਲ ਤੇਲੇ ਦੀ ਦਵਾਈ ਪਾ ਦਿਓ। ਜੇ ਹੁਣ ਸੁੰਡੀ ਨਹੀਂ ਹੈਗੀ ਵਿੱਚ ਹੀ ਵਾਲਾ ਕਹਿੰਦਾ ਹੁਣ ਕਿੱਥੇ ਮੱਥਾ ਮਾਰਾਂਗੇ ਦੁਬਾਰੇ, ਸੁੰਡੀ ਨਾ ਪੈ ਜੇ, ਸੁੰਡੀ ਵਾਲੀ ਪਾ ਦਿਓ। ਉਹ ਯਾਰ ਜਾਣਾ ਕਿੱਥੇ ਆਪਾਂ, ਇਹੀ ਕੁਛ ਕਰਨਾ ਗਾ। ਆਪਦੀ ਖੇਤ ਗੇੜਾ ਮਾਰਿਆ ਕਰੋ, YouTube ਦਾ ਫੇਸਬੁੱਕ ਚੈਨਲ ਆਪਣਾ ਫੋਲੋ ਕਰ ਲਓ ਅਤੇ ਆਪਾਂ ਖੇਤੀਬਾੜੀ ਦੀਆਂ ਸਾਰੀਆਂ ਵੀਡੀਓਆਂ ਪਾਇਆ ਕਰਾਂਗੇ। ਧੰਨਵਾਦ ਜੀ।